ਚਲੋ ਜੀ ਦਰਸ਼ਕੋ, ਪਾਸੇ ਹੋ ਲਓ।
ਦੇਖੋ ਜੀ, Punjab police ਦੇ ਕਿੰਨੇ ਮਾੜੇ ਹਾਲਾਤ ਨੇ, ਤੇਲ ਨਹੀਂ ਪਾਉਂਦੇ। ਦੇਖੋ ਰਾਜਾ ਧੱਕਾ ਕਰ ਰਿਹਾ, ਪੰਪ ਵਾਲੇ ਤੇਲ ਘੱਟ ਪਾ ਰਹੇ ਨੇ।
ਦੇਖ ਲਓ ਜੀ Punjab police ਦਾ ਹਾਲ। ਤੁਸੀਂ ਉਹ ਸਪਾਂਸਰ ਕਰ ਦਿਓ ਥੋੜਾ ਜਿਹਾ ਤੇਲ, ਥੋੜਾ ਜਿਹਾ ਤੇਲ ਤੁਸੀਂ ਸਪਾਂਸਰ ਕਰ ਦਿਓ।
ਕਰਤਾ।
ਤੇ ਕੀ ਚੱਕਰ ਆ ਇਹ?
ਇਹ ਚੱਕਰ ਹੈ।
ਆਹ ਦੇਖ ਲਓ ਜੀ ਪੰਜਾਬ ਸਰਕਾਰ। ਉਹ ਸਾਹਿਬ ਆਪ ਹੋਏ ਮੂਹਰੇ ਹੁਣ।
ਉਹ ਤੇਲ ਤਾਂ ਪੈ ਗਿਆ ਤੇ ਜਮੇ ਨਹੀਂ ਬੋਲਦਾ ਭੈਣ ਚੋਦ ਦਾ। ਪਤਾ ਨਹੀਂ, ਖੜ ਜਾ ਇੱਕ ਮਿੰਟ, ਧੱਕਾ ਲਾ ਕੇ ਤੈਨੂੰ ਬੈਕ ਕਾਲ ਕਰਦਾ।
ਪਹਿਲਾਂ ਉਹਨੇ ਤੂੰ ਲਾ ਧੱਕਾ।
ਇੱਧਰ ਲਾ ਨਾ ਉਹਨੇ ਧੱਕਾ ਯਾਰ।
ਚੱਲ ਉਹਨੇ ਉਹ ਮੂਹਰੇ।
ਜਮੇ ਨਹੀਂ ਬੋਲ ਰਿਹਾ ਮੁੰਡੇ ਤਿੰਨ ਚਾਰ ਲੱਗੇ ਪਏ ਆ।
ਛੱਡ ਦੋ ਜੀ, ਛੱਡ ਦੋ ਤੁਸੀਂ, ਯਾਰ ਲਾਉਂਦੇ ਝੋਟੇ। ਚੱਲ ਇਹ ਲੈ। ਚੱਲ
ਚੱਲ ਪਾ ਕੇ ਇੱਕ ਪਿੱਛੇ।
ਚੱਲ ਭੈਣ ਜੋ ਕਰੈਕ।
ਫੇਰ ਪੈ ਰਿਹਾ ਲੈ, ਦੇਖ ਤਾਂ ਲੈ ਗੇਰ ਤੇ ਆ।
ਓਏ ਮੇਰੀ ਗੱਲ ਸੁਣ, ਕੇ ਕਬਾੜੀ ਦਾ ਨੰਬਰ ਹੈਗਾ ਤੇਰੇ ਕੋਲ?
ਹੈਗਾ ਹੈਗਾ।
ਚਲੋ ਸੁੱਟੋ ਸਾਲੇ ਨੂੰ ਗੱਡੀ 'ਚ ਇਹਨੂੰ।
ਇਹ ਨੀ ਮੰਨਦਾ ਜੀ।
ਇਹ ਤਾਂ ਜੀ ਖਰਾਬ ਆ।
ਬੈਟਰੀ ਤਾਂ ਆ ਨਹੀਂ ਰਹੀ ਇਹਦੀ।
ਉਹਨੂੰ ਸ਼ੀਸ਼ੇ ਸੂਸੇ ਹਾਂ ਕਿਹਾ ਓਏ Punjab police ਦਾ ਉਹ ਹੋ ਗਿਆ।
Punjab police ਦੇ ਮਾੜੇ ਹਾਲ ਦੇਖੋ, Punjab police ਦੇ ਮਾੜੇ ਹਾਲ ਜਮਾਂ ਤੋਂ ਹੀ ਭੱਠਾ ਗੁੱਲ ਕਰਿਆ ਪਿਆ।
ਹਾਂਜੀ, ਕੀ ਗੱਲਬਾਤ ਹੋ ਗਈ ਦੀ ਜੀ ਇਹ? ਚਲੋ ਜੀ, ਮਿਸ਼ਨ ਸਕਸੈਸਫੁਲ।
ਸਕਸੈਸਫੁਲ ਪਬਜੀ ਦਾ ਮੈਚ ਤੇ ਸਕਸੈਸਫੁਲ।
ਸਕਸੈਸ। ਜਦ ਨਾ ਮੈਂ ਨਾ ਇੰਨਾ ਕੁ ਹੁੰਦਾ ਤਾ ਛੋਟਾ ਜਿਹਾ, ਜਦ ਕਿਸੇ ਮੈਨੂੰ ਕੁੱਤਾ ਦਵਾ ਰਿਹਾ। ਅੱਜ ਮੈਂ ਇਹਦੇ ਨਾਲੋਂ ਵੀ 2 ਇੰਚ ਉੱਪਰ ਹੋ ਗਿਆ। ਉਹਨੇ ਕੁੱਤਾ ਕਿੱਥੇ ਗਿਆ ਵੀਰੇ ਤੇਰਾ?
ਕੁੱਤਾ ਵੀਰੇ ਬਣ ਰਿਹਾ ਜੇ ਬਾਹਰੋਂ ਆ ਰਿਹਾ ਪਾਸਪੋਰਟ
ਹੈਂ? ਪਤਾ ਨੀ ਮੈਂ ਜੋ
ਮੈਨੂੰ ਐਕਟਿਵਾ ਤੋਂ ਆ ਰਿਹਾ, 6 ਮਹੀਨੇ ਹੋ ਗਏ ਨੂੰ।
ਉਹ ਐਕਟਿਵਾ ਬਣਦੀ ਆ ਜੇ ਪਾਣੀ ਦੇ
ਮੈਂ ਕਹਿੰਦਾ ਮੈਂ ਜਦ ਇੰਨਾ ਕੁ ਜਿੱਦਾਂ ਮੈਨੂੰ ਕੁੱਤਾ ਦਵਾਉਂਦਾ, ਮੈਂ ਡੈਡੀ ਨੂੰ ਕਹਿੰਦਾ ਆ ਜੀ ਅੱਜ ਕੁੱਤਾ ਲੈ ਕੇ ਆਵਾਂਗੇ।
ਉਹਦੀ ਭੈਣ ਦੀ ਦਾ ਨਾਮ ਵੀ ਮੈਂ ਦਿੰਦਾ ਉਹਨੂੰ ਪਾਉਣਾ।
ਅਰ ਹੁਣ ਮੇਰਾ ਕੱਦ ਦੇਖ ਲਓ ਇਹਦੇ ਨਾਲ ਕਿੰਨਾ ਉੱਚਾ ਹੋ ਗਿਆ। ਸਾਲਾ ਕੁੱਤਾ ਹਲੇ ਤੱਕ ਨਹੀਂ ਆਇਆ।
ਉਹ ਖਾ ਲਓ। ਹਾਂ
ਕੌਣ ਦੇ ਕੇ ਗਿਆ ਇਹ?
ਹਾਂ ਯਾਰ, ਖਾਣੇ ਵਾਲਾ ਬਣ।
ਚੱਕੋ ਯਾਰ, ਇੱਕ ਅੱਧੀ ਰੱਖ ਲੈ ਕੋਲੀ ਚ ਪਾ ਕੇ।
ਉਹ ਦੂਏ ਮੁੰਡੇ।
ਉਹ ਚਾਹ ਬਣਾ ਦੇ।
ਅੱਛਾ।
ਇੱਕ ਪੀਸ ਚੱਕ ਲਾ ਤੇਰਾ।
ਹਾਂ।
ਤਿੰਨਾਂ ਦੇ ਇੱਕ ਗਾੜੀ ਚਾਹ ਬਣਾ ਭੈਣ ਜੀ ਫਿਰ।
ਇੱਧਰ ਸਾਈਡ ਨਾ ਹੋਵੇ ਕਨੈਕਟਰ ਸਾਈਡ।
ਡੇਲੇ ਫੁੱਟੇ ਵੇ ਨੇ। ਉਹਨਾਂ ਕਿੱਥੇ ਲੰਘ ਗਿਆ?
ਟੈਂਕੀ ਦੇ ਕੋਲ ਹੋਣਾ। ਨਹੀਂ, ਹੈ ਨਹੀਂ। ਮਿਲ ਗਿਆ, ਮਿਲ ਗਿਆ।
ਤੂੰ ਲੱਭ ਡਰਾਈਵਰ।
ਇੱਧਰ ਹੋਊਗਾ ਇਹਦੇ ਫਿਲਟਰਾਂ ਦੇ ਉੱਪਰ ਦੇਖ ਵੀਰੇ, ਇੱਥੇ। ਹਾਂ, ਇੱਥੇ ਥੱਲੇ ਅੰਦਰ ਫਿਲਟਰ।
ਕਿੱਥੇ ਆ ਪੰਪ?
ਆ ਝੋਟ
ਅੰਦਰਲੀ ਸਾਈਡ ਦੇਖ ਇਹਦੇ ਫਿਲਟਰ ਨੇ।
ਉਰੇ ਪੰਪ ਪੰਪ ਕੋਈ ਨਹੀਂ ਓਏ, ਇਹਨੂੰ ਕਬਾੜ ਚ ਬਣਾਓ।
ਗਾਡਰੀ ਦੇ ਅੰਦਰਲੀ ਸਾਈਡ
ਗਾਡਰੀ।
ਹੈ ਨਹੀਂ।
ਹੋਣਗੇ ਯਾਰ ਪੰਪ ਤੋਂ ਬਿਨਾਂ ਗੱਡੀ ਕਿਹੜੀ ਆ ਸਾਲੀ।
ਤੂੰ ਮਸ਼ਹੂਰ ਹੋ ਜਾਣਾ ਹੁਣ ਮੇਰੇ ਬਲੌਗ ਚ ਆ ਕੇ ਮਾਰ ਮਾਰ।
ਆ ਕਬਾੜ ਦੇਖੋ, ਵਿਕਾਊ ਆ ਇਹ, ਲੈ ਜਾਓ ਇਹਨੂੰ।
ਇਹ ਬਕਾਊ ਆ ਬਈ, ਬਸ ਮੈਂ ਤਰਸ ਦੇ ਯੋਗ ਤੇ ਦੇ ਦਾਂਗੇ ਗੱਡੀ, ਕੋਈ ਇਹ ਖਾਸ ਡਿਮਾਂਡ ਨਹੀਂ ਹੈਗੀ ਸਾਡੀ ਕੋਈ ਇਹਦੀ।
ਕਬਾੜ ਇਹਦਾ ਪਰ ਕਬਾੜ ਆ, ਡਰਾਈਵਰ ਦੀ ਕੋਈ ਗਾਰੰਟੀ ਨਹੀਂ। ਦੇਖੋ ਨਾਲੇ ਡਰਾਈਵਰ
ਟਾਇਰ ਹੈਗੇ ਆ ਆਹ 20% ਆ ਨੇ, 40 50 50% ਪਿਛਲੇ ਟਾਇਰ ਨੇ। ਤੇ ਨਾਲ ਆਹ ਜਿੰਨ ਵੀ ਦੇ ਦਾਂਗੇ, ਸਾਡਾ ਲੋਟ ਲੱਗਿਆ, ਜਿੰਨ ਵੀ ਵਿਕਾਊ ਆ ਇਹ।
ਨਾਲ ਸੋਨੂੰ ਡਰਾਈਵਰ ਫ੍ਰੀ, ਨਾਲ ਡਰਾਈਵਰ ਸੋਨੂੰ ਫ੍ਰੀ, ਨਾਲ ਡਰਾਈਵਰ।
ਨਾਲ ਨਾਲ ਡਰਾਈਵਰ ਵੀ ਫ੍ਰੀ ਬਾਈ। ਹੋਰ ਦੇਖੋ,
ਹਾਂ, ਆ ਗਿਆ ਇੱਕ ਪਿੱਛੇ।
ਇਹ ਵੀ ਫ੍ਰੀ ਦੇ ਦਾਂਗੇ ਬਾਈ, ਕੋਈ ਚੱਕਰ ਨਹੀਂ ਹੈਗਾ ਐਡਾ। ਲਾਈ ਲੂਏ ਗੱਡੀ ਦੇ ਪਏ ਹੋਏ ਨੇ। ਆਇਆ ਵੀ, ਲਿਆਓ ਵੀ।
ਕਹੀ ਕਿੱਦਾਂ ਮੇਰੀ?
ਏ ਆਏ।
ਕਹੀ ਉਹ ਅੱਧੇ ਵਾਹੇ ਵਾਲੀ। ਹਾਂ।
ਹੋਰ ਕੁਛ ਹੈਗਾ? ਉਹ ਵੀ ਮੰਗ ਲਾ ਹੁਣ ਮੌਕਾ।
ਹੋਰ ਪੰਜੀ ਆ ਇੱਕ ਤੇਰੇ ਕੋਲ, ਹੋਰ ਕਿਆ ਏ? ਲਿਆ ਲਿਆ ਨਹੀਂ ਰੁਕ।
ਹਾਂ।
ਦੇਖਾ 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 ਤਾਂ ਸਹੀ। ਓਏ ਲਾਈ ਮੁੰਡਾ ਇੱਥੇ ਪਾ ਲੈ, ਇੱਧਰ ਸਿੱਟ ਵਿੱਚ।
ਪਾਓ ਪਾਓ ਪਾਓ।
ਭੈਣ ਚੋ ਜੱਕ ਤਾਂ ਐ ਚੱਕਿਆ ਜਿੱਦਾਂ ਪਤਾ ਨਹੀਂ ਸਾਲਾ ਕਿਆ। ਹਟ ਜਾ ਬਾਈ, ਬਾਹਰ ਆ ਜਾ। ਆ ਲੈ ਫੜ।
ਲਾ ਨੂੰ ਜੋੜ ਇਹਦੇ ਨਾਲ ਬਰਾਬਰ ਲਾ, ਲਾ ਲਾ, ਤੈਨੂੰ ਮੰਨ ਜੋ ਮੈਂ
ਲੱਗਣੇ ਨਹੀਂ ਰਹੇ।
ਇਹਦੇ ਬਰਾਬਰ ਲਾ। ਲੈ ਵੀ ਇੱਕ ਨੁਕਸਾਨ ਹੋਰ ਹੋ ਗਿਆ, ਰਿਮ ਫਟ ਗਿਆ ਸਾਡਾ, ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ। ਰਾਤ ਇੱਕ ਕਲਿੱਪ ਹੋਰ ਜੋੜੂੰਗਾ, ਉਹ ਦੇਖਿਓ। ਇੱਕ ਉਹ ਕਾਂਡ ਹੋ ਗਿਆ ਤਾ ਰਾਤ। ਆ ਟੇਪ ਟੂਪ ਜੀ ਤਾਰਤੀ।
ਆ ਪੂਰੀ ਗੱਡੀ ਸਾਈਡ ਲੱਗੀ ਖੜੀ ਆਪਣੀ।
ਗੱਡੀ।
ਚੜਾ ਲਾ ਸਾਹਮਣੇ।
ਉਹ ਕਰੋ ਜੀ, ਕਰੋ ਮੂਹਰੇ ਅੱਗੇ ਪਿੱਛੇ ਜਰਾ।
ਬਣਾ ਲੈ ਗੱਡੀ ਦੀ ਪਿੱਛੇ ਤੱਕ।
ਆਹ ਦੇਖ ਲਓ ਬਾਈ, ਰਸਤੇ ਦਾ ਦੂਜਾ ਐਕਸੀਡੈਂਟ ਹੈ। ਪਹਿਲਾਂ ਪਿੱਛੇ ਬੱਸ ਦਾ ਹੋਇਆ ਵਾ ਤਾਂ ਇੱਥੇ ਆ ਦੇਖੋ ਕਾਰ ਕਿੱਥੇ ਚੜਾਈ ਵੀ ਆ। ਦੋ ਐਕਸੀਡੈਂਟ ਹੋਏ ਨੇ ਰਸਤੇ 'ਚ। ਲੈ ਵੀ ਆਹ ਆ ਗਈ SYL ਨਹਿਰ। ਸਿੱਧੂ ਮੂਸੇਵਾਲੇ ਨੇ ਜਿਹੜੀ ਨਹਿਰ ਤੇ ਗਾਣਾ ਕੱਢਿਆ ਉਹ ਹੈ। ਦਰਖਤਾਂ ਨਾਲ ਭਰੀ ਹੋ ਪਈ ਆ ਸਾਰੀ ਸਾਰੀ। ਕੋਈ ਇਹੋ ਜਿਹੀ ਜਗ੍ਹਾ ਨਹੀਂ ਬਚੀ ਇਹਦੇ ਵਿੱਚ ਵੀ ਇੱਥੇ ਨਾ ਕੋਈ ਉੱਗਿਆ ਹੋਵੇ। ਤੇ ਰੋਪੜ ਆ ਗਏ ਆਪਾਂ, ਗੱਡੀ ਭਰ ਲਿਆ ਤੇ ਵਲੌਗ ਕੋਈ ਖਾਸ ਬਣਾਇਆ ਹੀ ਨਹੀਂ ਹੈਗਾ ਪਿੱਛੇ ਆਪਾਂ ਨੇ, ਕਿਉਂਕਿ ਕੱਲ੍ਹ ਵੀ ਇਕੱਲੇ ਹੀ ਤੇ ਫਿਰ ਖੜੇ ਖੁੜਿਆ ਮੈਂ ਕੱਟਿਆ ਕਿਤੇ, ਤਾਂ ਕਰਕੇ ਥੋੜ੍ਹਾ ਜਿਹਾ ਵਲੌਗ ਨਹੀਂ ਬਣਿਆ ਹੈਗਾ। ਤੇ ਆ ਜਾਓ ਫਿਰ ਹੁਣ ਅੱਗੇ ਦੇਖਦੇ ਹਾਂ।